ਹਾਂਜੀ ਦੋਸਤੋ, ਅੱਜ ਤੁਹਾਨੂੰ ਵਿਖਾਉਂਦੇ ਆ ਜੀ ਬਿਨਾਂ ਖੇਤ ਵਾਹੇ ਡਾਇਰੈਕਟ ਕੱਦੂ ਕਿਵੇਂ ਕਰੀਦਾ ਜੀ। ਆਹ ਦੇਖ ਲਓ, ਇਹਦੇ ਫਾਇਦੇ ਇਹਦੇ ਨੁਕਸਾਨ ਵੀ ਤੁਹਾਨੂੰ ਦੱਸਾਂਗੇ ਜੀ, ਕੀ ਫਾਇਦੇ ਆ। ਹੋ ਸਕਦਾ ਮੈਂ ਗਲਤ ਵੀ ਹੋਵਾਂ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਆ ਜੇ ਜੀ। ਇਹਦੇ ਵਿੱਚ ਆਪਾਂ DSR ਕੀਤਾ ਸੀ ਜੀ, ਪਰ ਕਬਾੜ ਬਹੁਤਾ ਜ਼ਿਆਦਾ ਹੋਣ ਕਰਕੇ ਜੀ ਸਾਨੂੰ ਆਹ ਤੁਸੀਂ ਵੇਖ ਸਕਦੇ ਹੋ ਕਬਾੜ ਕਿਵੇਂ ਖੜਾ ਜੀ ਇਹਦੇ ਵਿੱਚ। ਜੀਰੀ ਬਹੁਤ ਸੋਹਣੀ ਉੱਗੀ ਸੀ ਜੀ, ਪਰ ਸਾਨੂੰ ਹੁਣ ਵਾਹਣੀ ਪੈ ਗਈ ਇੱਕ ਵਾਰੀ। ਕਬਾੜ ਵੱਡਾ, ਜੀਰੀ ਛੋਟੀ। ਜੇ ਅਸੀਂ ਪਹਿਲਾਂ ਖੇਤ ਨੂੰ ਵਾਹ ਕੇ ਤੇ ਫਿਰ ਕੱਦੂ ਕਰਦੇ ਸੀ, ਸਾਰਾ ਕਬਾੜ ਤਰ ਕੇ ਉੱਤੇ ਆ ਜਾਣਾ ਸੀ। ਤੇ ਕੁਛ ਪੁਰਾਣੇ ਜ਼ਿਮੀਂਦਾਰਾਂ ਨੇ ਸਾਨੂੰ ਸਲਾਹ ਦਿੱਤੀ ਹੈ ਵੀ ਤੁਸੀਂ ਡਾਇਰੈਕਟ rotavator ਨਾਲ ਕੱਦੂ ਕਰੋ ਜੀ, ਤਾਂ ਜੀ ਕਬਾੜ ਗਰ ਦੇ ਵਿੱਚ ਥੱਲੇ ਦਾ ਥੱਲੇ ਹੀ ਟੁਰ ਜੇ। ਬਾਕੀ ਜਿਹੜਾ ਕੋਈ ਬੂਟਾ ਉੱਤੇ ਤਰ ਵੀ ਗਿਆ ਤੇ ਉਹ ਦਵਾਈ ਉਹਦੀ ਜੜ੍ਹ ਨਹੀਂ ਲੱਗਣ ਦਊਗੀ ਜੀ। ਪਹਿਲੇ ਲੋਹ ਦੇ ਵਿੱਚ rotavator, ਪਹਿਲੇ ਲੋਹ ਦੇ ਵਿੱਚ। ਵੈਸੇ ਅਸੀਂ ਆਮ ਤੌਰ ਨਾਲ rotavator ਨਾਲ ਕੱਦੂ ਕਰਦੇ ਹਾਂ, ਦੂਜੇ ਜਾਂ ਤੀਜੇ ਲੋਹ ਦੇ ਵਿੱਚ ਕਰਦੇ ਹਾਂ ਜੀ। ਸਿਰਫ ਕਬਾੜ ਕਰਕੇ ਪਹਿਲੇ ਲੋਹ 'ਚ ਕਰਦੇ ਪਏ ਹਾਂ। 8 ਫੁੱਟ ਦਾ ਸ਼ਕਤੀਮਾਨ ਦਾ rotavator ਹੈ। ਵੇਖੋ ਜੀ, ਆਹ ਦੇਖੋ ਜੀ, ਕਬਾੜ ਸਾਰਾ ਥੱਲੇ ਹੀ ਚਲਾ ਗਿਆ ਜੀ। ਦੇਖੋ ਜੀ, ਜਿੱਥੋਂ rotavator ਲੰਘ ਕੇ ਗਿਆ ਹੁਣ।
ਬਾਕੀ ਇਹਦੇ ਉੱਤੇ ਇੱਕ ਵਾਰੀ ਸੁਹਾਗਾ ਜ਼ਰੂਰ ਮਾਰਾਂਗੇ ਜੀ, ਕਿਉਂਕਿ ਖੇਤ ਨਹੀਂ ਨਾ ਵਾਹਿਆ, ਡਾਇਰੈਕਟ ਕੱਦੂ ਕਰ ਰਹੇ ਹਾਂ। ਜੇ ਕਿਤੇ ਖੇਤ ਵਾਹਿਆ ਹੁੰਦਾ ਤੇ ਫਿਰ ਸੁਹਾਗੇ ਦੀ ਕੋਈ ਜ਼ਰੂਰਤ ਨਹੀਂ ਜੀ, ਪਰ ਕਬਾੜ ਕਰਕੇ ਅਸੀਂ ਡਾਇਰੈਕਟ ਕੱਦੂ ਹੀ ਕਰ ਰਹੇ ਹਾਂ ਜੀ, ਨਾਲੇ ਵੈਸੇ ਵੀ ਲੇਟ ਹੋ ਗਏ ਹੁਣ ਤਾਂ। ਕਬਾੜ ਬਹੁਤ ਹੀ ਜ਼ਿਆਦਾ। ਆਹ ਦੇਖੋ ਜੀ, DSR ਦੀ ਜੀਰੀ, ਇਹ ਕਬਾੜ ਹੈ ਜੀ, ਕਬਾੜ ਦੇ ਨਾਲ ਜੀਰੀ ਦੇਖ ਲਓ।